ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਾਧ ਸੰਗਤ ਜੀਓ, ਇਸ ਸਥਾਨ ਬਾਉਲੀ ਸਾਹਿਬ ਤੇ ਗੁਰੂ ਸਾਹਿਬ ਨੇ ਧੋਬੀ ਦੀ ਮੰਗ ਨੂੰ ਸਵੀਕਾਰ ਕੀਤਾ। ਤੀਰ ਮਾਰ ਕੇ ਧਰਤੀ ਵਿੱਚੋਂ ਨਿਰਮਲ ਜਲ ਦੀ ਧਾਰ ਬਖਸ਼ਿਸ਼ ਕੀਤੀ। ਸਾਰੇ ਜਲ ਸੋਮਿਆਂ ਤੇ ਮੋਟਰਾਂ ਲਾ ਕੇ, ਪੈਪ ਪਾ ਕੇ ਪੂਰਾ ਸ਼ੁੱਧ ਪਾਣੀ ਕੱਢਿਆ ਜਾਂਦਾ। ਬੜੀ ਘਾਲਣ ਹੈ ਸੇਵਾਦਾਰਾਂ ਦੀ। ਸੰਗਤਾਂ ਚੱਲੀਆਂ ਲੰਗਰਾਂ ਵੱਲ ਨੂੰ। ਹੱਲਾ ਬੋਲ। ਇੱਥੇ ਗੁਰੂ ਸਾਹਿਬ ਦਾ ਸਰੂਪ ਤਾਂ ਪ੍ਰਕਾਸ਼ ਨਹੀਂ ਹੈ, ਵੈਸੇ ਚੌਂਕੀ ਸਜਾਈ ਹੋਈ ਹੈ ਇਹ ਨਿਸ਼ਾਨੀ ਵਜੋਂ। ਤੇ ਇੱਥੇ ਹੈ ਪੌੜ ਦੇ ਨਿਸ਼ਾਨ ਇਹਦੇ ਵਿੱਚ। ਇੱਥੇ ਖਾਰੇ ਪਾਣੀ ਦਾ ਸੋਮਾ ਪ੍ਰਗਟ ਹੋਇਆ ਸੀ, ਗੁਰੂ ਸਾਹਿਬ ਦੇ ਘੋੜੇ ਨੇ ਪੌੜ ਮਾਰਿਆ ਸੀਗਾ। ਇੱਕ ਆ ਹੈ। ਇਹ ਉਹ ਵੱਡੇ ਚਸ਼ਮੇ ਦਾ ਹੀ ਪਾਣੀ ਇੱਧਰ ਨੂੰ ਆ ਰਿਹਾ ਹੈ। ਇਹ ਦੋ ਨਿਸ਼ਾਨ ਬਣੇ ਹੋਏ ਨੇ ਇੱਥੇ। ਇੱਧਰ ਬੇਟਾ ਦੇਖ ਲਓ, ਸਰੂਪ ਤਾਂ ਪ੍ਰਕਾਸ਼ ਹੈ ਨੀਗੇ, ਬਸ ਚੌਂਕੀ ਹੈ ਬਸ। ਤੇ ਆਹ ਉਹ ਪੌੜ ਦਾ ਨਿਸ਼ਾਨ ਜਿੱਥੋਂ ਪਾਣੀ ਪ੍ਰਗਟ ਹੁੰਦਾ ਹੈ। ਇਹ ਚੱਕ ਕੇ ਦੇਖ ਲਓ ਜਾਲੀ। ਨੜ ਸਾਹਿਬ, ਇਸ ਸਥਾਨ ਤੇ ਗੁਰੂ ਗੋਬਿੰਦ ਸਿੰਘ ਜੀ ਉੱਤੇ ਪਹਾੜੀ ਰਾਜਿਆਂ ਦੀਆਂ ਫੌਜਾਂ ਵੱਲੋਂ ਬਹੁਤ ਵੱਡਾ ਹਮਲਾ ਕੀਤਾ ਗਿਆ। ਇਸ ਦੀ ਗਵਾਹੀ ਇਹ ਬਹੁਤ ਵੱਡਾ ਪੱਥਰ ਨੜ ਦਿਸ ਰਿਹਾ ਹੈ। ਅੱਜ ਵੀ ਇਸ ਪੱਥਰ ਵਿੱਚ ਗੋਲੀਆਂ ਦੇ ਨਿਸ਼ਾਨ ਮੌਜੂਦ ਹਨ। ਕਾਰ ਸੇਵਾ ਗੁਰਦੁਆਰਾ ਸ਼ਹੀਦੀ ਬਾਗ, ਪ੍ਰਬੰਧਕ ਕਮੇਟੀ ਮਾਜਰੀ ਤੇ ਲੋਕਲ ਕਮੇਟੀ। ਆਓ ਦੇਖੀਏ, ਇਹ ਨਾ ਟਰੈਕਿੰਗ ਸਾਈਟ ਹੈ ਇੱਕ ਤਰ੍ਹਾਂ ਦੀ। ਯਾਤਰਾ ਹੋਏਗੀ ਇਹ ਨੜ ਸਾਹਿਬ ਦੀ, ਪਰ ਐਜ਼ it ਇਹਨੂੰ ਟਰੈਕ ਹੀ ਲੈਣਾ ਹੈ ਆਪਾਂ ਨੇ, ਕਿਉਂਕਿ ਸਾਰਾ ਹਿੱਲੀ ਏਰੀਆ ਹੈ, ਪੱਥਰਾਂ ਵਾਲਾ ਰਸਤਾ ਹੈ। ਚੱਲਣ ਲਈ ਪੱਕੀ ਪਗਡੰਡੀ ਕੋਈ ਨਹੀਂ ਬਣੀ ਹੋਈ ਇਹ ਤੇ ਪੱਥਰਾਂ ਵਾਲੇ ਉੱਚੇ ਨੀਵੇਂ ਰਾਹ ਉੱਪਰ ਦੀ ਜਾਣਾ ਪੈਣਾ ਆਪਾਂ ਨੂੰ। ਆਓ ਚੱਲੀਏ।
ਅੱਧੇ ਕਿਲੋਮੀਟਰ ਤੋਂ ਘੱਟ ਹੈ ਜੀ।
ਨੇੜੇ ਹੀ ਆ ਜਾਂਦਾ। ਆਹ ਦੇਖੋ, ਐਦਾਂ ਦਾ ਰਸਤਾ ਹੈ। ਆ ਨਹੀਂ ਆਣਾ, ਆਹ ਸਲਿੱਪਰੀ ਹੈ।
ਟਰੈਕਿੰਗ ਸਾਈਟ ਨੜ ਸਾਹਿਬ। ਲਿਆ ਮੈਂ ਲੋਟ ਕਰਾਂ, ਲਿਆ ਮੈਂ ਲੋਟ ਕਰਾਂ ਇਹਨੂੰ।
ਇਹਦਾ ਬੈਂਡ ਬਾਜਾ ਛੇਤੀ ਭਜਾ ਆਉਂਦਾ।
ਗੱਡੀ ਵੀ ਆ ਗਈ।
ਗੁਰਦੁਆਰਾ ਬਣ ਗਿਆ, ਬਾਬਾ ਜੀ ਨੇ ਦੇਖਣਾ ਵੀ ਗੁਰਦੁਆਰਾ ਬਣ ਗਿਆ।
ਹਾਂ, ਹਾਂ।
ਬਣ ਗਿਆ ਗੁਰਦੁਆਰਾ।
ਤਾਂ ਹੀ ਸੜਕ ਵੀ ਬਣ ਗਈ ਨਾ।
95, 96 ਤੋਂ ਆਉਂਦੇ ਹਾਂ ਅਸੀਂ।
ਮਟੀਰੀਅਲ ਤਾਂ ਹੀ ਆ ਗਿਆ ਇੱਥੇ ਤੱਕ ਗੱਡੀਆਂ 'ਚ।
ਆ ਤੀਜਾ ਗੇੜਾ ਮੇਰਾ।
ਹਾਂ, ਤਾਂ ਤੁਸੀਂ ਤਾਂ ਮੋਰਚਾ ਜਿੱਤ ਲਿਆ, ਮੋਰਚਾ ਜਿੱਤ ਲਿਆ ਤੁਸੀਂ ਤਾਂ। ਹਾਂ, ਦੇਖੋ, ਆਹ ਪੱਥਰ ਤੇ ਨਿਸ਼ਾਨ ਸਾਹਿਬ ਲੱਗਿਆ ਹੋਇਆ। ਇੱਥੇ ਗੁਰੂ ਸਾਹਿਬ ਨੇ ਪਹਾੜੀ ਰਾਜਿਆਂ ਦੀ ਫੌਜ ਦਾ ਮੁਕਾਬਲਾ ਕੀਤਾ ਸੀਗਾ। ਜਦੋਂ ਅਸੀਂ ਪਹਿਲੀ ਵਾਰ ਆਏ ਸੀ ਨਾ, ਇੱਥੇ ਫੁੱਲ ਪਾਣੀ ਚੱਲਦਾ ਸੀ, ਫੁੱਲ ਪਾਣੀ ਆ ਚੋਅ ਦੇ ਵਿੱਚ।
ਹਾਂ। ਪਾਣੀ ਉਹਨਾਂ ਨੇ ਕਨਵਰਟ ਕਰਤਾ।
ਹਾਂਜੀ, ਹਾਂ। ਹਾਂਜੀ, ਹਾਂਜੀ। ਜਦੋਂ ਨਿਆਣੇ ਸੀ ਆਪਾਂ ਯਾਰ ਤਾਂ। ਹਾਂ, ਹਾਂ, 65 ਕੁ ਦੇ ਹੀ ਹੋਣੇ ਆ। ਤੁਸੀਂ ਭਾਬੀ ਜੀ ਜਿਮ ਜੁਆਇਨ ਕਰੋ, ਤੁਸੀਂ ਮੇਰੇ ਨਾਲ ਜਿਮ ਚੱਲਿਆ ਕਰੋ, ਤੁਸੀਂ ਦੇਖੋ ਕਿ ਮੁੜ ਕੇ ਜਵਾਨ ਹੋ ਜਾਓਗੇ। ਟਾਈਮ ਫਿਰ ਆਪੇ ਸਾਂਭਣੀ। ਗੁਰਦੁਆਰਾ ਸ਼੍ਰੀ ਨੜ ਸਾਹਿਬ। ਸ਼ੁਭ। ਹਾਂਜੀ, ਹਾਂ।
ਹਾਂਜੀ, ਹਾਂਜੀ।
ਇਹ ਗੁਰਦੁਆਰਾ ਨੜ ਸਾਹਿਬ ਦੀ ਸ਼ੁਰੂਆਤ ਹੋ ਚੁੱਕੀ ਹੈ ਜੀ। ਸ਼ੈੱਡ ਬਣ ਚੁੱਕੇ ਨੇ ਇੱਥੇ ਸੰਗਤਾਂ ਲਈ। ਈਵਨ ਹੋ ਸਕਦਾ ਹੈ ਕੋਈ ਜੋੜ ਮੇਲਾ ਵੀ ਭਰਦਾ ਹੋਊਗਾ, ਦਰਬਾਰ ਸਾਹਿਬ ਵੀ ਅੰਦਰ ਹੋਏਗਾ, ਪਰ ਹੁਣ ਲੌਕ ਲੱਗੇ ਹੋਏ ਨੇ ਇੱਥੇ। ਜਗ੍ਹਾ ਬਹੁਤ ਰਮਣੀਕ ਹੈ, ਦਿਲ ਲੱਗਦਾ ਇੱਥੇ ਆ ਕੇ। ਹਾਂਜੀ, ਹਾਂਜੀ। ਹਾਂ। ਸਾਧ ਸੰਗਤ ਅਸਥਾਨ ਜਗਮਗ ਨੂਰ।
ਆਹ ਗੋਲੀਆਂ ਦੇ ਨਿਸ਼ਾਨ ਨੇ ਜਿਹੜੇ ਕਹਿੰਦੇ ਪੁਰਾਤਨ ਉਸ ਵਕਤ ਜਾਂ ਇੱਥੇ ਛੋਟਾ ਜਿਹਾ ਜੰਗ ਹੋਇਆ, ਘੁਸਪੈਠ ਮੁੱਠਭੇੜ ਹੋਈ ਪਹਾੜੀ ਰਾਜਿਆਂ ਦੀ ਫੌਜ ਨਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ। ਇਹ ਪੁਰਾਣੇ ਗੋਲੀਆਂ ਦੇ ਨਿਸ਼ਾਨ ਦੱਸੇ ਜਾਂਦੇ ਨੇ। ਹੌਲੀ ਜ਼ਰਾ ਹੌਲੀ ਆਓ, ਹੁਣ ਕੈਮਰਾਮੈਨ ਪਿੱਛੇ ਲੁੜ।
ਕੈਮਰਾਮੈਨ ਪੁੱਠੇ ਪੈਰੀਂ ਤੁਰੂਗਾ।
ਹੋਰ ਹਾਂ, ਹਾਂਜੀ, ਹੁਣ ਲੰਘ ਸਕਦੇ ਹੋ। ਹਾਂਜੀ ਹਾਂਜੀ।
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਜੀ ਵਾਹਿਗੁਰੂ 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 ਕਰਦਾ ਜਾ, ਪੌੜੀ ਪੌੜੀ ਚੜਦਾ ਜਾ। ਹਾਂਜੀ। ਗੁਰਦੁਆਰਾ ਸ਼੍ਰੀ ਸੇਹਰਾ ਸਾਹਿਬ। ਕਿੰਨੀ ਸੋਹਣੀ ਲੋਕੇਸ਼ਨ ਹੈ ਗੁਰਦੁਆਰਾ ਸੇਹਰਾ ਸਾਹਿਬ ਦੀ। ਧੁੰਦ ਛਾਈ ਹੋਈ ਹੈ ਅੱਜ। ਪੰਜਾਬ 'ਚ ਵੀ ਵਾਹਵਾ ਧੁੰਦ ਸੀ, ਹਿਮਾਚਲ 'ਚ ਵੀ ਬਹੁਤ ਧੁੰਦ ਹੈ ਤੇ ਉਂਝ ਗ੍ਰੀਨਰੀ ਬਹੁਤ ਹੈ ਹਜੇ ਤਾਂ ਇੱਥੇ। ਬੇਸ਼ੱਕ ਬਾਰਿਸ਼ ਬੁਰਿਸ਼ ਤਾਂ ਕੋਈ ਇੱਧਰ ਨਾਮ ਨਿਸ਼ਾਨ ਵੀ ਨਹੀਂ ਹੈਗਾ, ਪਰ ਬਹੁਤ ਸੋਹਣਾ ਲੱਗਦਾ ਹੈ ਮੌਸਮ ਧੁੰਦ ਵਾਲਾ ਵੀ।
ਇਹ ਹੈ ਛੇਵੇਂ ਪਾਤਸ਼ਾਹ ਦਾ ਖੂਹ, ਯਾਦਗਾਰੀ ਖੂਹ, ਜੋ ਉਹਨਾਂ ਨੇ ਆਪਣੇ ਜੀਵਨ ਕਾਲ 'ਚ ਇੱਥੇ ਖੁਣਵਾਇਆ ਸੀ। ਸ਼ੀਸ਼ਾ ਲੱਗਣ ਕਰਕੇ ਪੂਰੇ ਡੂੰਘਾਈ ਤੱਕ ਨਹੀਂ ਦੇਖਿਆ ਜਾ ਸਕਦਾ, ਕਿਉਂਕਿ ਜਾਲੀ ਵੀ ਲੱਗੀ ਹੋਈ ਹੈ ਨੀਚੇ ਤੇ ਕਾਫੀ ਘੇਰਾ ਖੂਹ ਦਾ। ਇਹ ਛੋਟਾ ਦਰਬਾਰ ਸਾਹਿਬ ਹੈ, ਪਰ ਵੱਡਾ ਦਰਬਾਰ ਸਾਹਿਬ ਨਾਲ ਹੀ ਨਾਲ ਤਿਆਰ ਹੋ ਰਿਹਾ ਹੈ। ਕਿਆ ਬਾਬਾ ਜੀ ਦੱਸਦੇ ਨੇ ਕਿ ਹੋਲੇ ਮਹੱਲੇ ਤੱਕ ਤਿਆਰੀ ਪੂਰੀ ਹੋ ਜਾਏਗੀ ਵੱਡੇ ਦਰਬਾਰ ਸਾਹਿਬ ਦੀ। ਕਿੱਡਾ ਬੜਾ ਧਾਮ ਬਣ ਰਿਹਾ, ਦੇਖ ਲਾ
ਪੰਜਵਾਂ ਗੁੰਬਦ।
ਦੋ ਦਹਾਕੇ, ਢਾਈ ਦਹਾਕੇ ਸਾਨੂੰ ਸਿਰਫ ਫਰਸ਼ ਦੇਖਦੇ ਨੂੰ ਨਿਕਲ ਗਏ। ਹੁਣ ਨਜ਼ਰ ਪਿਆ ਵੀ ਐਡਾ ਬੜਾ ਅਸਥਾਨ ਬਣਿਆ। ਗੁਰਦੁਆਰਾ ਸੋਹੇਲਾ ਘੋੜਾ ਪਾਤਸ਼ਾਹੀ ਛੇਵੀਂ। ਇੱਥੇ ਸਤਿਗੁਰਾਂ ਦੇ ਘੋੜੇ ਸੋਹੇਲੇ ਦਾ ਅੰਤਿਮ ਸੰਸਕਾਰ ਹੋਇਆ ਸੀ। ਕਰਤਾਰਪੁਰ ਸਾਹਿਬ ਦੀ ਜੰਗ ਤੋਂ ਜ਼ਖਮੀ ਹੋ ਕੇ ਉਹ ਇੱਥੇ ਪਹੁੰਚੇ ਸੀ। ਪੂਰਾ ਹੋ ਗਿਆ, ਸ਼ਹੀਦ ਹੋ ਗਿਆ ਸੀ ਘੋੜਾ ਸਤਿਗੁਰਾਂ ਦਾ। ਫਿਰ ਇੱਥੇ ਉਹਦਾ ਅੰਤਿਮ ਸੰਸਕਾਰ ਕਰਿਆ ਸੀਗਾ। ਧੰਨ ਧੰਨ ਸਤਿਗੁਰੂ ਛੇਵੇਂ ਪਾਤਸ਼ਾਹ ਸ੍ਰੀ ਹਰਗੋਬਿੰਦ ਸਾਹਿਬ ਦਾ ਇਤਿਹਾਸਕ ਅਸਥਾਨ ਗੁਰਦੁਆਰਾ ਸੋਹੇਲਾ ਘੋੜਾ ਸਾਹਿਬ। ਇੱਕ ਕਾਬਲ ਦਾ ਰਹਿਣ ਵਾਲਾ ਸਿੱਖ ਕਰੋੜੀ ਮੱਲ ਹੋਇਆ, ਜੋ ਸਤਿਗੁਰਾਂ ਦਾ ਬਹੁਤ ਸ਼ਰਧਾਲੂ ਸਿੱਖ ਸੀ। ਸੰਮਤ 1635 ਵਿੱਚ ਇਸ ਸਿੱਖ ਨੇ ਦੋ ਘੋੜੇ ਸਤਿਗੁਰੂ ਜੀ ਨੂੰ ਭੇਂਟ ਕੀਤੇ ਸਨ। ਉਹਨਾਂ ਦੇ ਨਾਮ ਦਿਲਬਾਗ ਅਤੇ ਗੁਲਬਾਗ ਰੱਖਿਆ ਸੀ। ਬਾਅਦ ਵਿੱਚ ਸਤਿਗੁਰਾਂ ਨੇ ਉਹਨਾਂ ਦੇ ਨਾਮ ਬਦਲ ਕੇ ਇੱਕ ਦਾ ਨਾਮ ਜਾਨ ਭਾਈ ਤੇ ਦੂਜਾ ਸੁਹੇਲਾ ਘੋੜਾ ਰੱਖਿਆ ਸੀ। ਮਾਤਾ ਸੁਲੱਖਣੀ ਨੂੰ ਪੁੱਤਰਾਂ ਦਾ ਵਰ ਦੇਣ ਸਮੇਂ ਸਤਿਗੁਰੂ ਜੀ ਸੁਹੇਲੇ ਘੋੜੇ ਤੇ ਹੀ ਸਵਾਰ ਸਨ। ਗੁਰੂ ਜੀ ਨੇ ਸੁਹੇਲੇ ਘੋੜੇ ਤੇ ਹੀ ਕਰਤਾਰਪੁਰ ਦੀ ਜੰਗ ਲੜੀ। ਜੰਗ ਵਿੱਚ ਲੜਦਿਆਂ ਸੁਹੇਲਾ ਜ਼ਖਮੀ ਹੋ ਗਿਆ। ਕਰਤਾਰਪੁਰ ਦੀ ਜੰਗ ਜਿੱਤਣ ਤੋਂ ਬਾਅਦ ਸਤਿਗੁਰੂ ਜੀ ਕੀਰਤਪੁਰ ਨੂੰ ਜਾ ਰਹੇ ਸਨ। ਰਸਤੇ ਵਿੱਚ ਘੋੜੇ ਨੇ ਇਸ ਪਵਿੱਤਰ ਜਗ੍ਹਾ ਤੇ ਸਰੀਰ ਛੱਡ ਦਿੱਤਾ। ਘੋੜੇ ਦੇ ਸਰੀਰ ਵਿੱਚ ਉਸ ਟਾਈਮ ਅਨੇਕਾਂ ਗੋਲੀਆਂ ਲੱਗੀਆਂ ਅਤੇ ਸੰਸਕਾਰ ਕਰਨ ਤੇ ਘੋੜੇ ਦੇ ਸਰੀਰ ਵਿੱਚੋਂ 1.25 ਮਣ ਕੱਚਾ ਸਿੱਕਾ 20 ਕਿਲੋ ਨਿਕਲਿਆ। ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੇ ਸਿੱਖਾਂ ਨੂੰ ਨਾਲ ਲੈ ਕੇ ਅਰਦਾਸਾਂ ਸੋਧ ਕੇ ਆਪਣੇ ਹੱਥੀਂ ਸੁਹੇਲੇ ਘੋੜੇ ਦਾ ਸੰਸਕਾਰ ਕੀਤਾ ਅਤੇ ਇਹ ਸਥਾਨ ਸੁਹੇਲਾ ਘੋੜਾ ਸਾਹਿਬ ਜੀ ਦੇ ਨਾਮ ਤੇ ਪ੍ਰਸਿੱਧ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਾਕਟ ਵਾਲੇ, ਹੈਲੋ, ਓ ਕਾਕਾ ਜੀ, ਹੈਲੋ।
ਕਿਲ੍ਹਾ ਆਨੰਦਗੜ੍ਹ ਸਾਹਿਬ, ਗੁਰੂ ਜੀ ਦਾ ਪਰਿਵਾਰ ਇੱਥੇ ਵਸਦਾ ਸੀ। ਤਪ ਸਥਾਨ ਮਾਤਾ ਸਾਹਿਬ ਕੌਰ। ਉਧਰ ਗੁਰੂ ਜੀ ਦੀ ਬਾਉਲੀ ਹੈ। ਤਪ ਸਥਾਨ ਪੰਥ ਮਾਤਾ, ਮਾਤਾ ਸਾਹਿਬ ਕੌਰ ਜੀ। ਇੱਥੇ ਮਾਤਾ ਜੀ ਨੇ ਤਪ ਕੀਤਾ ਹੈ ਤੇ ਨਵੀਂ ਉਸਾਰੀ ਹੋਈ ਹੈ ਤਪ ਸਥਾਨ ਦੀ। ਕਿਲ੍ਹਾ ਆਨੰਦਗੜ੍ਹ ਦੇ ਵਿੱਚ ਹੀ। ਸਾਹਮਣੇ ਉੱਥੋਂ ਦਰਬਾਰ ਸਾਹਿਬ ਹੈ ਤੇ ਆ ਕਿਲ੍ਹੇ ਦੀ ਇਮਾਰਤ ਹੈ। ਇਧਰ ਸਾਹਮਣੇ ਤੋਂ ਜਾ ਕੇ ਦੇਖਾਂਗੇ ਆਪਾਂ। ਤੇ ਆ ਜੋ ਹੈ ਇੱਧਰ, ਇਹ ਦੇਖਣ ਵਾਲੀ ਚੀਜ਼ ਹੈ। ਤਪ ਸਥਾਨ ਬਿਲਕੁਲ ਪੁਰਾਤਨ ਉਹ ਤੇ ਬਣਾਇਆ ਹੋਇਆ, ਦਿੱਖ ਤੇ ਬਣਾਇਆ ਹੋਇਆ ਹੈ। ਤੇ ਇੱਧਰ ਸੰਗਤ ਬੈਠੀ ਹੈ ਅੰਦਰ। ਅੰਦਰ ਦਰਸ਼ਨ ਕਰਨ ਦਿੰਦੇ ਨੇ?
ਜਿਸ ਸਦਕਾ ਆਪ ਜੀ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੀ ਛਾਤੀ ਨਾਲ ਲਾ ਸ਼ਹੀਦ ਕਰ ਦਿੱਤਾ ਦਾ ਗੁਰੂ ਸ਼ਹੀਦ ਰੁਤਬੇ ਦੇ ਕੇ। ਦਸਵੇਂ ਪਾਤਸ਼ਾਹ ਜੀ ਨੇ ਜ਼ਾਲਮ ਸਰਕਾਰ ਨਾਲ ਟੱਕਰ ਲੈਣ ਲਈ ਕਿਲ੍ਹਿਆਂ ਦਾ ਨਿਰਮਾਣ ਕਰਨ ਅਤੇ ਖਾਲਸਾ ਫੌਜ ਤਿਆਰ ਕਰਨ ਦਾ ਪ੍ਰਣ ਲਿਆ ਅਤੇ ਆਪ ਜੀ ਨੂੰ ਆਪਣੀ ਖਾਲਸਾ ਫੌਜ ਦਾ ਮੁੱਖ ਜਰਨੈਲ ਥਾਪਿਆ। ਆਪ ਜੀ ਨੇ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਰਹਿ ਕੇ ਖਾਲਸਾ ਫੌਜ ਦੀ ਅਗਵਾਈ ਕਰਦਿਆਂ ਭੰਗਾਣੀ ਦੀ ਜੰਗ, ਅਨੰਦਪੁਰ ਸਾਹਿਬ ਦੀ, ਸਰਸਾ ਅਤੇ ਚਮਕੌਰ ਸਾਹਿਬ ਦੀਆਂ ਭਿਆਨਕ ਜੰਗਾਂ ਲੜੀਆਂ। ਅੰਤ ਚਮਕੌਰ ਸਾਹਿਬ ਦੀ ਭਿਆਨਕ ਜੰਗ ਵਿੱਚ ਆਪ ਜੀ ਆਪਣੀ ਬਹਾਦਰੀ ਦੇ ਜੌਹਰ ਦਿਖਾਉਂਦੇ ਹੋਏ 9 ਪੋਹ 1761 ਮੁਤਾਬਕ 23 ਦਸੰਬਰ 1704 ਈਸਵੀ ਨੂੰ ਸ਼ਹੀਦੀ ਪਾ ਗਏ। ਆਪ ਜੀ ਨੂੰ ਨੌਵੇਂ ਪਾਤਸ਼ਾਹ ਤੇ ਦਸਵੇਂ ਪਾਤਸ਼ਾਹ ਦੇ ਸਮਕਾਲੀ ਹੋਣ ਤੇ ਸੇਵਾ ਕਰਨ ਦਾ ਮਾਣ ਪ੍ਰਾਪਤ ਹੈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਚਲੋ ਭਾਈ, ਚਲੋ ਚਲੋ।
ਅੱਛਾ, ਗੁਰੂ ਤੇਗ ਬਹਾਦਰ ਜੀ ਜਦੋਂ ਦਿੱਲੀ ਨੂੰ ਗਏ ਨੇ ਸ਼ਹੀਦ ਹੋਣ, ਉਦੋਂ ਨਾਲ ਗਏ ਨੇ, ਹੈ ਭਾਈ ਜੈਤਾ ਜੀ?
ਹੂੰ ਹੂੰ ਹਾਂਜੀ। ਹਾਂ।
ਠੀਕ ਹੈ। ਫਿਰ ਉਦੋਂ ਫਿਰ ਗੁਰੂ ਜੀ ਨੇ ਜੋ ਸ਼ਲੋਕ ਉਚਾਰੇ, 57 ਸ਼ਲੋਕ, 5 ਪੈਸੇ ਨਾਰੀਅਲ, ਗੁਰਗੱਦੀ ਦੀ ਰਸਮ ਤੇ ਇੱਕ ਪੱਤਰਿਕਾ ਦੇ ਕੇ, ਜਿਹਦੇ ਵਿੱਚ ਗੁਰੂ ਜੀ ਨੂੰ ਸ਼ਹੀਦ ਕਰਵਾਉਣ ਦਾ ਫਤਵਾ ਸੁਣਾਇਆ ਗਿਆ ਹੋਇਆ ਸੀ।
ਹੂੰ ਹੂੰ
ਫਿਰ ਭਾਈ ਜੈਤਾ ਜੀ ਨੂੰ ਗੁਰੂ ਤੇਗ ਬਹਾਦਰ ਜੀ ਨੇ ਅਨੰਦਪੁਰ ਸਾਹਿਬ ਬਾਲ ਗੋਬਿੰਦ ਰਾਏ ਪਾਸ ਭੇਜਿਆ।
ਓਕੇ।
ਇਹ ਪੱਤਰ ਪੜ੍ਹਨ ਉਪਰੰਤ ਫਿਰ ਬਾਲ ਗੁਰੂ ਗੋਬਿੰਦ ਰਾਏ ਜੀ ਨੇ ਸੀਸ ਲਿਆਉਣ ਲਈ ਆਪ ਜੀ ਨੂੰ ਦੁਬਾਰਾ ਦਿੱਲੀ ਭੇਜਿਆ।
ਕਿਉਂਕਿ ਉਹਨਾਂ ਫਿਰ ਉਹ ਜਦ ਤੱਕ ਸ਼ਹੀਦੀ ਹੋ ਗਈ ਹੋਣੀ ਹੋ ਗਈ ਸੀ, ਹਾਂ।
ਫਿਰ ਦਿੱਲੀ ਪਹੁੰਚੇ, ਫਿਰ ਉਦੋਂ ਫਿਰ ਭਾਣਾ ਵਰਤਣ ਤੇ।
ਮਤਲਬ ਪਹਿਲਾਂ ਗੁਰੂ ਸਾਹਿਬ ਜਿਉਂਦੇ ਸੀ, ਮਤਲਬ ਫਿਰ ਜਦੋਂ ਸਰੀਰ ਛੱਡਣ ਪਤਾ ਲੱਗਿਆ ਵੀ ਅੱਜ ਉਹਨਾਂ ਨੂੰ ਸੀ, ਫਿਰ ਭੇਜਿਆ।
ਹੂੰ। ਗੁਰੂ ਤੇਗ ਬਹਾਦਰ ਜੀ ਮਤਲਬ ਗੁਰਗੱਦੀ ਦੀ ਸਾਰੀ ਰਸਮ ਵੀ ਇਹਨਾਂ ਦੇ ਕੋਲ ਦੇ ਕੇ ਭੇਜੀ ਸੀ ਇੱਥੇ।
ਭੇਜੀ ਸੀ, ਅੱਛਾ।
ਫਿਰ ਬਾਲ ਗੋਬਿੰਦ ਰਾਏ ਜੀ ਨੇ ਕਿਹਾ ਵੀ ਤੁਸੀਂ ਦਿੱਲੀ ਹੋ ਜਾਓ, ਵੀ ਸੀਸ ਲੈ ਕੇ ਆਉਣਾ ਹੈ।
ਜਾਓ, ਹਾਂ, ਲੈ ਕੇ ਆਉਣਾ ਹੈ, ਹਾਂ।
ਸ਼ਹੀਦੀ ਹਜੇ ਹੋਣੀ ਸੀ।
ਹੋਣੀ ਸੀ, ਪਹਿਲਾਂ ਤਾਂ ਗੁਰੂ ਤੇਗ ਬਹਾਦਰ ਜੀ
ਹਾਂ।
ਪਹਿਲਾਂ ਹੀ।
ਨਾਲ ਗਏ ਨੇ ਇਹ, ਜਦੋਂ ਭਾਈ ਮਤੀ ਦਾਸ ਸਤੀ ਦਾਸ ਜੀ ਹੁਣੀ
ਹੂੰ
ਉਹ ਵਾਪਸ ਆ ਗਏ ਨੇ, ਫਿਰ
ਗਏ ਨੇ।
ਹੂੰ।
ਗੁਰੂ ਗੋਬਿੰਦ ਸਿੰਘ ਜੀ ਨੇ ਵਾਪਸ ਭੇਜਿਆ।
ਫਿਰ ਜਿਹੜੇ 57 ਸ਼ਲੋਕ,
ਹਾਂ ਹਾਂ, ਬਾਅਦ 'ਚ ਨੌਵੇਂ ਪਾਤਸ਼ਾਹ ਦਰਜ ਕੀਤੇ ਨੇ।
ਜਿਹੜੇ 57 ਸ਼ਲੋਕ ਉਚਾਰੇ, 5 ਪੈਸੇ ਨਾਰੀਅਲ, ਗੁਰਗੱਦੀ ਦੀ ਰਸਮ ਤੇ ਇੱਕ ਪੱਤਰਿਕਾ ਦੇ ਕੇ ਉਹ ਭਾਈ ਜੈਤਾ ਜੀ ਨੂੰ ਦੇ ਕੇ ਬਾਲ ਗੋਬਿੰਦ ਰਾਏ ਕੋਲ ਭੇਜੀ, ਹਨਾ।
ਹਾਂਜੀ। ਉਹ ਸਾਰੀ ਬਾਣੀ ਵੀ ਭੇਜੀ।
ਗੁਰੂ ਜੀ ਨੇ ਜਿਉਂਦੇ ਜੀ ਭੇਜਤੀ।
ਵਾਹਿਗੁਰੂ, ਹਾਂ। ਭੇਜਤੀ, ਹਾਂ।
ਫਿਰ ਬਾਲ ਗੋਬਿੰਦ ਰਾਏ ਜੀ ਨੇ ਫਿਰ ਉਹਨਾਂ ਨੂੰ ਕਿਹਾ ਵੀ ਤੁਸੀਂ ਜਾਓ ਦੁਬਾਰਾ ਦਿੱਲੀ।
ਦੁਬਾਰਾ ਜਾਓ ਤੇ ਹਾਂ, ਸੰਭਾਲ ਕਰਕੇ ਆਓ, ਹਾਂ, ਵਾਹਿਗੁਰੂ।
ਸਿੰਘ ਸਾਹਿਬ ਮਹਾਰਾਜ ਆਪ ਚੱਲਦਾ ਸੀਗਾ ਪੌੜੀਆਂ ਤੇ ਮੋਹਰੇ।
ਅੱਛਾ।
ਪੌੜੀਆਂ ਦੇ ਮੋਹਰੇ ਜਿੱਥੇ 84 ਪੌੜੀਆਂ ਖਤਮ ਹੁੰਦੀਆਂ, ਸਤਲੁਜ ਦਰਿਆ ਚੱਲਿਆ ਕਰਦਾ ਸੀਗਾ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਕਿਲ੍ਹੇ ਦੇ ਵਿੱਚ ਜਲ ਵਰਤਦੇ ਰਹੇ ਆ। ਜਦੋਂ 22 ਧਾਰ ਦੇ ਰਾਜਿਆਂ ਨੇ ਤੇ ਮੁਗਲ ਫੌਜਾਂ ਨੇ ਰਲ ਕੇ ਅਨੰਦਪੁਰ ਸਾਹਿਬ ਨੂੰ ਕਿਲ੍ਹੇ ਨੂੰ ਘੇਰਾ ਪਾਇਆ।
ਜਾਇਓ, ਜਾਇਓ, ਛੇਤੀ ਕਰੋ ਭਾਈ। ਸਫ਼ਰ ਆਪਣਾ ਬਹੁਤ ਹੈ, ਛੇਤੀ ਕਰੋ।
ਵਾਹਿਗੁਰੂ ਜੀ ਕੀ ਫਤਿਹ। ਤਪ ਸਥਾਨ ਪੰਥ ਦੀ ਮਾਤਾ, ਮਾਤਾ ਸਾਹਿਬ ਕੌਰ ਜੀ, ਸੰਖੇਪ ਇਤਿਹਾਸ। ਮਾਤਾ ਸਾਹਿਬ ਕੌਰ ਜੀ, ਜਿਨ੍ਹਾਂ ਨੂੰ ਖਾਲਸਾ ਪੰਥ ਦੀ ਮਾਤਾ ਹੋਣ ਦਾ ਮਾਣ ਪ੍ਰਾਪਤ ਹੋਇਆ, ਦਾ ਜਨਮ ਰੋਹਤਾਸ, ਪਾਕਿਸਤਾਨ ਨਿਵਾਸੀ ਸ਼ਰਧਾਵਾਨ ਸਿੱਖ ਭਾਈ ਹਰਭਗਵਾਨ ਜੀ ਅਤੇ ਬੀਬੀ ਜਸਦੇਵੀ ਜੀ ਦੇ ਘਰ ਹੋਇਆ। ਇਹਨਾਂ ਦਾ ਆਨੰਦ ਕਾਰਜ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨਾਲ 18 ਬੈਸਾਖ ਸੰਮਤ 1857 ਨੂੰ ਹੋਇਆ। ਇਹਨਾਂ ਨੂੰ ਕੁਆਰੇ ਡੋਲੇ ਦਾ ਖਿਤਾਬ ਦਿੱਤਾ ਗਿਆ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇਹਨਾਂ ਦੀ ਝੋਲੀ ਖਾਲਸਾ ਪੰਥ ਪਾਇਆ, ਜਿਸ ਕਰਕੇ ਇਹਨਾਂ ਨੂੰ ਖਾਲਸੇ ਦੀ ਮਾਤਾ ਹੋਣ ਦਾ ਮਾਣ ਬਖਸ਼ਿਆ। ਇਸ ਕਰਕੇ ਹੀ ਅੰਮ੍ਰਿਤ ਸੰਸਕਾਰ ਸਮੇਂ ਇਹ ਉਪਦੇਸ਼ ਦਿੱਤਾ ਜਾਂਦਾ ਹੈ ਕਿ ਅੱਜ ਤੋਂ ਤੁਹਾਡਾ ਧਾਰਮਿਕ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਅਤੇ ਧਾਰਮਿਕ ਮਾਤਾ ਸਾਹਿਬ ਕੌਰ ਜੀ ਹਨ। ਜਨਮ ਆਪ ਜੀ ਦਾ ਕੇਸਗੜ੍ਹ ਸਾਹਿਬ ਦਾ ਅਤੇ ਵਾਸੀ ਅਨੰਦਪੁਰ ਸਾਹਿਬ ਦੇ ਹੋ। ਆਪ ਜੀ
ਕਿੱਥੇ ਦਾ ਜਨਮ ਹੈ ਤੁਹਾਡਾ? ਇੱਥੇ ਦਾ ਜਨਮ ਹੈ।
ਆਪ ਜੀ ਨੰਦੇੜ ਸਾਹਿਬ ਮਹਾਰਾਸ਼ਟਰ ਤੱਕ ਗੁਰੂ ਸਾਹਿਬ ਜੀ ਦੇ ਨਾਲ ਰਹੇ। ਮਾਤਾ ਜੀ ਰੋਜ਼ਾਨਾ ਪ੍ਰਸ਼ਾਦਾ ਤਿਆਰ ਕਰਕੇ ਸਤਿਗੁਰੂ ਜੀ ਨੂੰ ਛਕਾਉਂਦੇ ਸਨ। ਕੁਝ ਸਮੇਂ ਬਾਅਦ ਗੁਰੂ ਜੀ ਨੇ ਇਹਨਾਂ ਨੂੰ ਦਿੱਲੀ ਵਿਖੇ ਮਾਤਾ ਸੁੰਦਰੀ ਜੀ ਕੋਲ ਭੇਜ ਦਿੱਤਾ ਅਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪੰਜ ਸ਼ਸਤਰ ਸਨਮਾਨ ਨਾਲ ਰੱਖਣ ਲਈ ਮਾਤਾ ਜੀ ਦੇ ਸਪੁਰਦ ਕੀਤੇ, ਜੋ ਇਸ ਸਮੇਂ ਗੁਰਦੁਆਰਾ ਸ਼੍ਰੀ ਰਕਾਬਗੰਜ ਸਾਹਿਬ ਦਿੱਲੀ ਵਿਖੇ ਸੁਸ਼ੋਭਿਤ ਹਨ। ਆਪ ਜੀ ਨੇ ਮਾਤਾ ਸੁੰਦਰੀ ਜੀ ਨਾਲ ਮਿਲ ਕੇ ਪੰਥ ਨੂੰ ਸੰਗਠਿਤ ਰੱਖਣ ਦੀ ਪੂਰੀ ਜ਼ਿੰਮੇਵਾਰੀ ਨਿਭਾਈ ਅਤੇ ਸਮੇਂ-ਸਮੇਂ ਤੇ ਯੋਗ ਅਗਵਾਈ ਦਿੱਤੀ। ਆਪ ਜੀ ਮਾਤਾ ਸੁੰਦਰੀ ਜੀ ਤੋਂ ਪਹਿਲਾਂ ਗੁਰਪੁਰੀ ਸਿਧਾਰ ਗਏ। ਇਹਨਾਂ ਦੀ ਪਾਵਨ ਯਾਦਗਾਰ ਗੁਰਦੁਆਰਾ ਸ਼੍ਰੀ ਬਾਲਾ ਸਾਹਿਬ ਦਿੱਲੀ ਵਿਖੇ ਮਾਤਾ ਸੁੰਦਰੀ ਜੀ ਦੀ ਯਾਦਗਾਰ ਦੇ ਬਿਲਕੁਲ ਨੇੜੇ ਹੀ ਸੁਸ਼ੋਭਿਤ ਹੈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।